ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ, ਆਪਾਂ ਅੱਜ ਪਹੁੰਚੇ ਸੀਗੇ ਪਿੰਡ ਰੋੜੀ, ਹਰਿਆਣੇ ਦੇ ਵਿੱਚ ਆ। ਜਿਹੜੀ ਇਹ ਸਰਦੂਲਗੜ੍ਹ ਤੋਂ ਤਲਵੰਡੀ ਸਾਬੋ ਨੂੰ ਜਾਂਦੀ ਆ ਸੜਕ, ਉਸ ਸੜਕ ਦੇ ਉੱਤੇ ਬਾਈ ਮਨਜਿੰਦਰ, ਪਿੰਡ ਇਹਦਾ ਰੋੜੀ ਆ ਤੇ ਇੱਥੇ ਇਹ ਕੰਮ ਕਰਦਾ ਬਾਈ। ਕੰਮ ਬਹੁਤ ਸੋਹਣਾ ਕਰਦਾਗਾ, ਦੋ ਤਿੰਨ ਕੰਮ ਕਰਦਾ। ਇੱਕ ਤਾਂ ਜਿਵੇਂ ਆਹ ਆਪਣੇ ਘਰਾਂ 'ਚ ਆਪਾਂ ਖੂਹੀਆਂ ਪਟਾਉਣੇ ਆ ਤਾਂ ਉਹਨਾਂ ਦੇ ਰਿੰਗ, ਕੜੇ ਕਹਿੰਦੇ ਜਿਨ੍ਹਾਂ ਨੂੰ, ਉਹ ਚੀਜ਼ ਤਿਆਰ ਕਰਦੇ ਆ। ਹੋਰ ਵੀ ਬਹੁਤ ਕੁਝ ਤਿਆਰ ਕਰਦੇ ਆ ਬਾਈ। ਆਜੋ ਤੁਹਾਨੂੰ ਲੈ ਕੇ ਚੱਲਦੇ ਆ ਭਰਾ ਮਨਜਿੰਦਰ ਕੋਲੇ ਤੇ ਕਰਾਉਣੇ ਆ ਤੁਹਾਡੀ ਉਹਦੇ ਨਾਲ ਗੱਲਬਾਤ ਤੇ ਨਾਲੇ ਪੁੱਛਦੇ ਆ ਉਹਨੂੰ ਰੇਟ ਵਗੈਰਾ ਵੀ ਕਿਵੇਂ ਕੁਛ ਇਹ ਤੂੰ ਕਰਦਾ। ਆਜੋ ਜੀ। ਹੋਰ ਬਾਈ ਮਨਜਿੰਦਰ ਸਿੰਘ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਵੀਰ ਜੀ।
ਹੋਰ ਠੀਕ ਠਾਕ ਹੋ ਭਰਾ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ ਬਾਈ, ਹੁਣ ਦੱਸ ਤੂੰ ਕਿਵੇਂ, ਤੇਰਾ ਕੰਮਕਾਰ ਵਧੀਆ ਚੱਲਦਾ?
ਹਾਂਜੀ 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 ਜੀ, ਬਹੁਤ ਵਧੀਆ ਜੀ, ਬਹੁਤ ਬਿਲਕੁਲ ਜੀ, ਬਿਲਕੁਲ ਜੀ।
ਪੂਰਾ ਵਧੀਆ ਚੱਲਦਾ? ਚਲੋ ਭਾਈ, ਚੰਗੀ ਗੱਲ ਆ, ਚੰਗੀ ਗੱਲ ਆ, ਕਿਰਪਾ ਪ੍ਰਮਾਤਮਾ ਦੀ। ਹਾਂਜੀ। ਤੇ ਦੱਸੋ ਬਾਈ ਜੀ, ਸਾਨੂੰ ਇਹਨਾਂ ਬਾਰੇ ਵੀ ਦੱਸੋ ਤੇ ਜਿਹੜਾ ਤੁਸੀਂ ਸਾਰਾ ਕੰਮ ਕਰਦੇ ਹੋ, ਜੋ ਵੀ ਤੁਹਾਡੇ ਨੱਕੇ ਵਗੈਰਾ ਬਣਾਉਂਦੇ ਹੋ ਤੁਸੀਂ, ਸਾਰੀ ਚੀਜ਼ ਬਾਰੇ ਦੱਸ ਦਿਓ ਜੀ।
ਇਹ ਆਪਣੇ ਵੱਡੇ ਨੱਕੇ ਨੇ ਜੀ। ਇਹ ਆਪਾਂ ਜਿਵੇਂ ਕੱਚੇ ਖਾਲ ਚ ਲਾ ਸਕਦੇ ਆ, ਇਹਦੇ ਚ ਆਪਾਂ ਨੂੰ ਚਿਣਾਈ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਜੀ।
ਠੀਕ ਹੈ ਜੀ।
ਹਾਂਜੀ, ਇੱਕ ਐਵੇਂ ਚੁੱਕ ਕੇ ਰੱਖ ਕੇ ਬਸ ਸਾਈਡ ਤੇ ਇਹਦੇ ਮਿੱਟੀ ਲੱਗ ਜਾਊਗੀ। ਆਪਾਂ ਨੂੰ ਜ਼ਿਆਦਾ ਕੋਈ ਪੱਟਾ ਪਟਾਈ ਜਾਂ ਮਿਸਤਰੀ ਚਿਣਾਈ, ਸੀਮੈਂਟ ਵਗੈਰਾ ਕੁਛ ਲਾਉਣ ਦੀ ਜ਼ਰੂਰਤ ਨਹੀਂ। ਇਹ ਕੱਚੇ ਖਾਲ ਚ ਲੱਗ ਜਾਂਦੇ ਆ। ਇਹ ਛੋਟਾ ਸਾਈਜ਼ ਆ, ਵੱਡਾ ਸਾਈਜ਼ ਆ ਜੀ।
ਤੇ ਵੱਡਾ ਸਾਈਜ਼ ਕੀ ਰੇਟ ਪੈਂਦਾ ਤੇ ਛੋਟਾ ਸਾਈਜ਼ ਕੀ ਰੇਟ ਪੈਂਦਾ?
ਇਹ ਜਿਹੜਾ ਵੱਡਾ ਸਾਈਜ਼ ਆ ਵੀਰ ਜੀ, ਇਹ ਆਪਾਂ ਨੂੰ 1300 ਦਾ ਸੇਲ ਕਰਦੇ ਆ ਜੀ, ਇਹ 1000 ਰੁਪਏ ਦਾ।
1000 ਰੁਪਏ ਦਾ, ਠੀਕ ਆ। ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਆ ਬਾਈ ਕੜਿਆਂ ਦਾ?
ਇਹ ਕੜੇ ਜਿਹੜੇ ਰਿੰਗ ਆ ਵੀਰੇ, ਇਹ ਆਪਾਂ 25 ਫੁੱਟ ਪਟਾਈ ਕਰਕੇ ਉੱਪਰ ਵਾਲਾ ਲੈਂਟਰ ਪਟਾਈ ਵਿੱਚ ਵਿਦ ਰਿੰਗ ਆ ਜਿਹੜੇ, ਇਹ ਆਪਾਂ 12,000 ਚ ਕੰਪਲੀਟ ਕਰਕੇ ਦਿੰਦੇ ਆ।
25 ਫੁੱਟ?
ਹਾਂਜੀ।
25 ਫੁੱਟ। ਲੋ ਬਾਈ ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ ਬਹੁਤ ਸੌਖਾ ਕਰਤਾ ਬਾਈਆਂ ਨੇ। ਜੋ ਆਪਣੇ ਕੱਚੇ ਖਾਲ ਹੁੰਦੇ ਆ, ਕੱਚੇ ਖਾਲ ਦੇ ਵਿੱਚ ਨਾ ਬਾਈ ਕਈ ਵਾਰੀ ਨੱਕਾ ਬੰਦ ਕਰਨਾ ਬਹੁਤ ਔਖਾ ਹੋ ਜਾਂਦਾ ਤੇ ਬਾਈਆਂ ਨੇ ਜਮੇ ਕੰਮ ਸੌਖਾ ਕਰਤਾ। ਆਹ ਦੇਖੋ, ਕੋਈ ਮਿਸਤਰੀ ਦੀ ਲੋੜ ਨਹੀਂ, ਕੋਈ ਸੀਮੈਂਟ ਦੀ ਲੋੜ ਨਹੀਂ, ਵੱਧ ਕੇ ਕਹੀ ਵੀ ਨਹੀਂ ਚੱਕਣੀ ਪੈਂਦੀ, ਬਸ ਕੱਲਾ ਫੱਟੀ ਲਾਉਣੀ ਆ ਇੱਥੋਂ ਚੱਕ ਕੇ ਹੱਥ ਨਾਲ। ਤੇ ਬਹੁਤ ਵਧੀਆ, ਨਾ ਪਾਣੀ ਟੁੱਟੇ ਬਾਈ ਤੇ ਨਾ ਨੁਕਸਾਨ ਹੋਵੇ ਕੋਈ ਵੱਟ ਡੌਲ ਦਾ, ਨਾ ਕੋਈ ਵੱਟ ਡੌਲ ਚੱਕੇ। ਇਹਦਾ ਬਹੁਤ ਫਾਇਦਾ ਗਾ ਬਾਈ, ਬਹੁਤ ਜ਼ਿਆਦਾ ਫਾਇਦਾ। ਵੱਟਾਂ ਨਹੀਂ ਚੱਕੀਆਂ ਜਾਂਦੀਆਂ ਨੇ, ਅੱਗੇ ਲੋਕ ਵੱਟਾਂ ਚੱਕੀ ਜਾਂਦੇ ਹੁੰਦੇ ਖਾਲਾਂ ਦੀਆਂ।
ਲੈ ਬਾਈ ਮਨਜਿੰਦਰ।
ਹਾਂਜੀ ਵੀਰੇ।
ਇਹਦੇ ਬਾਰੇ ਦੱਸ ਮੈਨੂੰ, ਕੀ ਸਿਸਟਮ ਹੈ ਇਹਦਾ, ਕਿਵੇਂ ਕੁਛ ਆ?
ਇਹ ਵੀਰੇ ਆਪਣੇ ਫਲੱਸ਼ ਯੂਜ਼ ਹੁੰਦੇ ਆ, ਜਿਵੇਂ ਕਿ ਢਾਣੀਆਂ 'ਚ ਕਈ ਸੈਲਰ ਹੋ ਗਏ, ਜਿੱਥੇ ਢਾਬੇ ਹੋ ਗਏ, ਪਾਣੀ ਦਾ ਨਿਕਾਸ ਹੈ ਨਹੀਂ, ਉੱਥੇ ਆਪਾਂ ਇਹਨੂੰ ਵੇਸਟ ਪਾਣੀ ਵਾਸਤੇ ਵੀ ਯੂਜ਼ ਕਰ ਸਕਦੇ ਹਾਂ ਤੇ ਇਸ ਨੂੰ ਆਪਾਂ ਫਲੱਸ਼ ਵਾਸਤੇ ਵੀ ਯੂਜ਼ ਕਰ ਸਕਦੇ ਹਾਂ। ਇਹ ਆਪਾਂ ਪਟਾਈ ਕਰਕੇ 25 ਫੁੱਟ ਖੁਦ ਪਟਾਈ ਕਰਕੇ ਦੇਵਾਂਗੇ, ਰਿੰਗ ਦੇਵਾਂਗੇ ਤੁਹਾਨੂੰ, ਉੱਪਰ ਵਾਲਾ ਲੈਂਟਰ ਦੇਵਾਂਗੇ।
ਠੀਕ ਆ।
ਤੇ ਇਹਦਾ ਆਪਣਾ 25 ਫੁੱਟ ਦਾ 12,000 ਰੁਪਏ ਖਰਚਾ ਹੈਗਾ ਆਪਣਾ।
ਠੀਕ ਆ ਬਾਈ।
ਹਾਂਜੀ।
ਤੇ ਵਿੱਚ ਕਿਰਾਇਆ ਕਰੂਇਆ ਵੀ?
ਜੇ ਨਹੀਂ, ਕਿਰਾਇਆ ਇਹਦਾ ਅਲੱਗ ਆ ਜੀ, ਦੂਰ ਨੇੜੇ ਦਾ ਜੇ ਕੋਈ 5-10 ਕਿਲੋਮੀਟਰ ਚ ਉਹ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਉਹਦੇ ਵਿੱਚ ਵੀ ਹੋ ਜਾਊਗੀ 5-10 ਕਿਲੋਮੀਟਰ ਦੇ। ਜਿਹੜਾ ਕੋਈ ਜ਼ਿਆਦਾ ਹੈਗਾ, ਦੂਰ ਹੈ, ਉਹਦਾ ਕਿਰਾਇਆ ਅਲੱਗ ਲੱਗੇਗਾ।
ਠੀਕ ਆ ਬਾਈ।
ਹਾਂਜੀ ਵੀਰੇ।
ਹਾਂਜੀ ਵੀਰ ਜੀ, ਇਹ ਹੈਗਾ ਜੀ ਕੜੇ ਕਹਿੰਦੇ ਆ ਜਿਨ੍ਹਾਂ ਨੂੰ, ਇਹ ਆਪਾਂ ਫਲੱਸ਼ 'ਚ ਵੀ ਵਰਤ ਸਕਦੇ ਆ। ਜੋ ਆਪਣਾ ਪਾਣੀ ਨਿਕਾਸ ਨਹੀਂ ਹੁੰਦਾ ਜਿੱਥੇ ਢਾਬਿਆਂ ਤੇ ਜਾਂ ਕਿਤੇ ਢਾਣੀਆਂ 'ਚ, ਟੋਆ ਪੱਟ ਕੇ 25 ਫੁੱਟ, 25 ਫੁੱਟ ਟੋਆ ਪੱਟ ਕੇ ਤੇ ਬਾਈ ਜਮਾ ਤਿਆਰ ਕਰਕੇ ਦਿੰਦੇ ਆ, ਕੰਪਲੀਟ ਕਰਕੇ। ਰੁਪਈਆ ਲੈਂਦੇ ਆ 12,000। ਤੇ ਦੂਰ ਨੇੜੇ ਕਿਸੇ ਨੇ ਬਾਈ ਮੰਗਾਉਣਾ, ਕੰਮ ਕਰਾਉਣਾ ਹੋਵੇ ਤਾਂ ਉਹਦਾ ਕਿਰਾਇਆ ਬਾਈ ਅਲੱਗ ਲੈ ਲੈਂਦੇ ਆ। ਉਹ ਤਾਂ ਚਲੋ ਇੱਥੇ ਆ ਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਇਹਨਾਂ ਦਾ ਨੰਬਰ ਵੀ ਚੱਲੂਗਾ ਸਕਰੀਨ ਤੇ, ਤੇ ਉੱਥੇ ਤੁਸੀਂ ਫੋਨ ਕਰ ਸਕਦੇ ਹੋ। ਮਨਜਿੰਦਰ, ਫਿਰ ਬਾਈ ਇਹ ਜਿਹੜਾ ਮਟੀਰੀਅਲ ਤਿਆਰ ਕਰਦਾ ਸਮਾਨ ਸਾਰਾ ਤੂੰ ਆਪ ਹੀ ਕਰਦਾ ਤਿਆਰ ਸਾਰਾ?
ਹਾਂਜੀ, ਹਾਂਜੀ। ਹਾਂਜੀ ਵੀਰੇ, ਹਾਂਜੀ। ਇਹਦੇ ਵਿੱਚ ਆਪਣਾ ਕ੍ਰੈਸ਼ਰ, ਬਜਰੀ, OPC cement ਪੈਂਦਾ 43 ਗ੍ਰੇਡ। ਇਹਦੇ ਵਿੱਚ ਦੋ ਤਾਰ ਪੈਂਦੀ ਹੈ ਇੱਕ ਰਿੰਗ ਮਗਰ, ਤੇ ਇਹ ਸਾਰਾ ਮਟੀਰੀਅਲ ਆਪਾਂ ਆਪ ਹੀ ਤਿਆਰ ਕਰਦੇ ਹਾਂ।
ਅੱਛਾ, ਅੱਛਾ ਬਾਈ।
ਹਾਂਜੀ, ਹਾਂਜੀ।
ਸਾਰਾ ਮਟੀਰੀਅਲ ਜਮਾਂ ਵਧੀਆ ਬਣਾਉਂਦੇ ਪੂਰਾ?
ਹਾਂਜੀ, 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 ਪੂਰਾ ਵਧੀਆ ਜੀ।
ਤੇ ਮੈਂ ਗੱਲ ਇੱਕ ਹੋਰ ਵੀ ਸੁਣੀ ਸੀ ਬਾਈ ਯਾਰ।
ਹਾਂਜੀ।
ਮੈਂ ਸੁਣਿਆ ਸੀ ਉੱਧਰ ਕਹਿੰਦੇ ਟੁੱਟ ਟੱਟ ਵੀ ਜਾਂਦੇ ਆ ਇਹ।
ਨਾ ਜੀ, ਨਾ, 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 ਨਾ। ਤੁਹਾਨੂੰ ਆਪਾਂ ਮਜ਼ਬੂਤੀ ਚੈੱਕ ਹੀ ਕਰਾ ਦਿੰਦੇ ਆ।
ਕਰਾ ਫਿਰ ਭਰਾ, ਮਜ਼ਬੂਤੀ ਤਾਂ ਚੈੱਕ ਕਰਾਉਣੀ ਪਊਗੀ। ਮਨਜਿੰਦਰ ਯਾਰ ਬਾਈ, ਸਾਡੇ ਪਿੰਡ ਕਣੀ ਕਰੀ ਜਾਂਦੇ ਸੀ, ਕਹਿੰਦੇ ਟੁੱਟ ਟੱਟ ਵੀ ਜਾਂਦੇ ਆ ਯਾਰ ਇਹ।
ਨਾ ਵੀਰੇ ਨਾ, ਟੁੱਟਣ ਵਾਲੀ ਤਾਂ ਗੱਲ ਹੀ ਨਹੀਂ। ਆਪਾਂ ਇਸ ਚੀਜ਼ ਨੂੰ ਆਪਾਂ ਚੈੱਕ ਕਰਾ ਸਕਦੇ ਆ। ਆਪਾਂ ਡਾਂਗ ਚੱਕ ਲੈਂਦੇ ਆ, ਆਪਾਂ ਤੋੜ ਕੇ ਦਿਖਾ ਦਾਂਗੇ।
ਚੈੱਕ ਕਰਾ ਬਾਈ ਫਿਰ, ਘਰ ਚੈੱਕ ਕਰਾ। ਮਨਜਿੰਦਰ।
ਹਾਂਜੀ ਬਾਈ।
ਆਹ ਜਿਹੜੀ ਡਾਂਗ ਨੀ ਆਪਾਂ ਟੁੱਟੀ ਸੀ ਬਾਈ।
ਹਾਂਜੀ, ਹਾਂਜੀ।
ਉਹ ਕਈ ਬਾਈ ਕਹਿੰਦੇ ਨੇ ਵੱਢੀ ਹੋਊਗੀ ਇਹਨਾਂ ਨੇ, ਨਾ ਵੱਢੀ ਵੁੱਢੀ ਨਹੀਂ, ਦੇਖ ਬਾਈ ਭੋਰਾ ਵੀ ਡਾਂਗ ਟੁੱਟੀ ਆ।
ਬਿਲਕੁਲ।
ਤੇ ਵੀਰ ਬਣ ਕੇ ਉਹ ਕੱਢ ਕੇ ਦਿਖਾ ਯਾਰ ਡਾਂਗ, ਫੇਰ ਪਤਾ ਲੱਗੂ ਦਰਸ਼ਕਾਂ ਨੂੰ।
ਪਈ ਆ ਇਹਦੇ।
ਇਹ ਵਿੱਚ ਪਈ ਆ ਬਾਈ, ਹਾਂ, ਟੁੱਟ ਗਈ ਯਾਰ ਜਦੋਂ ਡਾਂਗ ਮਾਰੀ ਤੇ। ਇਹ ਨਹੀਂ ਟੁੱਟਿਆ, ਦੇਖ ਲੈ ਡਾਂਗ ਟੁੱਟ ਗਈ। ਆਹ ਦੇਖੋ ਬਾਈ, ਡਾਂਗ ਟੁੱਟੀ ਆ।
ਕਿਤੋਂ ਕੱਟਿਆ ਨਹੀਂ ਕੋਈ, ਕੁਛ ਨਹੀਂ, ਇਹ ਟੁੱਟਿਆ ਹੈ, ਮਾਰੇ ਬਾਅਦ ਡਾਂਗ ਟੁੱਟੀ ਹੈ।
ਹਾਂ, ਕੰਮ ਬਾਈ ਦਾ ਬਹੁਤ ਵਧੀਆ ਜੀ। ਐਡਰੈਸ ਹੈਗਾ ਬਾਈ ਦਾ, ਜਦੋਂ ਆਪਾਂ ਤਲਵੰਡੀ ਸਾਬੋ ਤੋਂ ਆਉਣੇ ਆ, ਸਰਦੂਲਗੜ੍ਹ ਨੂੰ ਜਾਂਦੇ ਆ ਬਾਈ ਜੀ, ਰੋੜੀ ਪਿੰਡ ਨੇੜੇ ਸਰਕਾਰੀ ਸਕੂਲ ਆ ਤੇ ਗੁਰੂ ਘਰ ਵੀ ਨੇੜੇ ਆ ਜੀ। ਤੇ ਨੰਬਰ ਬੋਲ ਦੇ ਬਾਈ ਆਪਦਾ।
ਨੰਬਰ ਜੀ 7330010200।
733000 10200 ਬਾਈ ਦਾ ਨੰਬਰ ਆ, ਮਨਜਿੰਦਰ ਬਾਈ ਦਾ ਨਾਂ।
10200।
ਕਿਸੇ ਵੀ ਵੀਰ ਨੇ ਕੜੇ ਪਵਾਉਣੇ ਹੋਣ, ਨੱਕੇ ਲੈਣੇ ਹੋਣ ਤੇ ਖੰਭੇ ਵੀ ਬਾਈ ਬਣਾਉਂਦੇ ਆ। 9 ਫੁੱਟਾ ਖੰਭਾ ਤਿਆਰ ਕਰਕੇ ਦਿੰਦੇ ਆ ਬਾਈ ਤੋਰੀਆਂ ਵਾਸਤੇ, ਜਿਹੜੇ ਵੀਰ ਤੋਰੀਆਂ ਦਾ ਕੰਮ ਕਰਦੇ ਆ। ਬਹੁਤ ਵਧੀਆ ਮਟੀਰੀਅਲ ਪਾਉਂਦੇ ਆ, ਪੂਰਾ ਸਿਰਾ ਕੰਮ ਕਰਦੇ ਆ ਬਾਈ। ਕਿਸੇ ਵੀ ਵੀਰ ਨੇ ਆਪਣਾ ਸਮਾਨ ਖਰੀਦਣਾ ਹੋਵੇ ਇੱਥੋਂ, ਕੜੇ ਪਵਾਉਣੇ ਹੋਣ, ਕੜੇ ਆਪ ਪਾ ਕੇ ਆਉਂਦੇ ਆ ਇਹ, 25 ਫੁੱਟ ਟੋਆ ਪੱਟ ਕੇ ਤੇ ਕੰਪਲੀਟ ਕਰਕੇ ਦੇਣਗੇ। ਉਤਲਾ ਲੈਂਟਰ ਵੀ ਆਪਦੇ ਕੋਲੋਂ ਲਾ ਕੇ ਦੇਣਗੇ ਤੇ ਰੁਪਈਆ ਲੈਂਦੇ ਆ ਬਾਈ 12,000। ਕੋਈ ਬਾਈ ਹੋਰ ਮਾੜਾ ਮੋਟਾ ਕੋਈ ਰਿਆਇਤ ਹੈਗਾ ਕਿ ਹੈ ਨਹੀਂ?
ਮੌਕੇ ਤੇ ਹੈ ਜੀ, ਕੋਈ 100-200, ਕੋਈ ਜ਼ਿਆਦਾ ਵੱਡਾ ਕੰਮ ਤਾਂ ਹੈ ਨਹੀਂ ਹੈ।
ਠੀਕ ਹੈ ਜੀ।
ਮੋਟਾ ਕੰਮ ਨਹੀਂ ਹੈਗਾ।
ਹਾਂਜੀ ਬਾਈ, ਮੌਕੇ ਤੇ ਕੋਈ ਗੱਲ ਨਹੀਂ, ਕਰ ਦੇਣਗੇ ਕੁਛ ਨਾ ਕੁਛ ਬਾਈ।
ਮਾਣ ਤਾਨ ਹੋ ਜੂ।
ਮਾਣ ਤਾਨ ਹੋ ਜਾਊਗਾ। ਜੋ ਵੀ ਇਹ ਕਿਰਾਇਆ ਕਰੂਇਆ ਉਹ ਇਹ ਅਲੱਗ ਲੈਂਦੇ ਆ। ਤੁਸੀਂ ਇੱਥੇ ਆ ਕੇ ਗੱਲ ਕਰ ਸਕਦੇ ਹੋ ਇਹਨਾਂ ਨਾਲ।
ਨਹੀਂ, ਫੋਨ ਨੰਬਰ ਤੇ ਗੱਲ ਕਰ ਲੈਣ ਬਸ।
ਹਾਂ, ਬਾਕੀ ਜੇ ਕਿਸੇ ਨੇ ਫੋਨ ਤੇ ਕਰਨੀ ਹੋਵੇ ਗੱਲ, ਫੋਨ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ ਤੇ ਸਾਰਾ ਕੁਝ ਬਾਈ ਤੁਹਾਨੂੰ ਫੋਨ ਤੇ ਸਮਝਾ ਦੇਣਗੇ। ਉਸ ਤੋਂ ਬਾਅਦ ਇਹ ਆਪਣੇ ਆਪ ਜਾ ਕੇ ਜਿੱਥੇ ਵੀ ਤੁਸੀਂ ਕੰਮ ਕਰਾਉਣਾ ਤਾਂ ਉੱਥੇ ਕੰਮ ਕਰਨਗੇ। ਸਾਰੇ ਕਿਤੇ ਬਾਈ ਘਰਾਂ 'ਚ ਵੀ ਆਪਣੇ ਕੰਮ ਦੇ ਦਿੰਦੇ ਆ ਇਹ, ਜਿਵੇਂ ਆਪਣੀਆਂ ਰਸੋਈਆਂ ਵਾਲਾ ਪਾਣੀ ਹੁੰਦਾ, ਭਾਂਡੇ ਭੁੰਡੇ ਮਾਂਜਣ ਵਾਲਾ, ਉਹ ਜਾਂਦਾ, ਉਹਦੇ ਵਾਸਤੇ ਵੀ ਆਪਾਂ ਇਹ ਪੱਟ ਕੇ ਤੇ 25 ਫੁੱਟ ਕੰਪਲੀਟ ਇਹਨਾਂ ਤੋਂ ਤਿਆਰ ਕਰਵਾ ਸਕਦੇ ਆ। ਤੇ ਨਾਲੇ ਇੱਕ ਗੱਲ ਹੋਰ, ਇਹ ਲੋਕ ਕਹਿੰਦੇ ਆ ਮੁੜ ਕੇ ਹੁਣ ਆਪਾਂ ਵਾਰੀ-ਵਾਰੀ ਪੱਟਦੇ ਆ ਕਈ ਟੋਏ, ਜਿਹੜੇ ਕੱਚੇ ਟੋਏ ਹੁੰਦੇ ਆ, ਆਪਾਂ ਵਾਰੀ-ਵਾਰੀ ਪੱਟਦੇ ਨੇ, ਭਰ ਜਾਂਦਾ। ਇਹ ਬਾਈ ਖਾਲੀ ਹੁੰਦਾ, ਇਹਨੂੰ ਭਾਵੇਂ 20 ਵਾਰੀ ਖਾਲੀ ਕਰ ਲਓ, ਓਨੇ ਵਾਰੀ ਅੱਗੇ ਵਰਤਿਆ ਜਾਊਗਾ। ਕਿੰਨੇ
ਵਾਰ-ਵਾਰ ਆਪਾਂ ਨੂੰ ਹੋਰ ਜਗ੍ਹਾ ਪਟਾਉਣ ਦੀ ਜ਼ਰੂਰਤ ਨਹੀਂ, ਨਾਲੇ ਤਾਂ ਆਪਣੀ ਜਗ੍ਹਾ ਜ਼ਿਆਦਾ ਖਰਾਬ ਹੁੰਦੀ ਹੈ ਉਸ ਨਾਲ। ਇੱਕ ਜਗ੍ਹਾ ਪਟਾਉਂਦੇ ਆਪਾਂ ਨੂੰ ਦੂਸਰੀ ਜਗ੍ਹਾ ਫੇਰ ਪਟਾਉਣਾ ਪੈਂਦਾ ਉਸ ਨੂੰ ਭਰ ਕੇ।
ਹਾਂ।
ਇਹਦੇ ਨਾਲ ਮਿੱਟੀ ਮਿਲਦੀ ਨਹੀਂ, ਥੱਲੋਂ ਟਿਕ ਨਹੀਂ ਮਿਲਦੀ, ਇਹ ਰੋਕੀ ਰੱਖੂਗਾ ਇਸ ਨੂੰ। ਭਾਵੇਂ ਦੀ ਆਪਾਂ 50 ਵਾਰ ਖਾਲੀ ਕਰਾ ਲਈਏ ਤੇ 50 ਵਾਰੀ ਇਸ ਨੂੰ ਦੂਸਰੀ ਵਾਰ ਓਨਾ ਟਾਈਮ ਹੀ ਵਾਪਸ ਆਪਾਂ ਕੰਮ ਲੈ ਸਕਦੇ ਹਾਂ ਇਸ ਤੋਂ।
ਠੀਕ।
ਹਾਂਜੀ, ਹਾਂਜੀ।
ਬਹੁਤ ਵਧੀਆ ਕੰਮ ਆ ਬਾਈਆਂ ਦਾ ਤੇ ਜਰੂਰ ਮੇਰੇ ਵੀਰ ਬਾਈਆਂ ਕੋਲੇ ਆਓ ਤੇ ਆਪਣਾ ਕੰਮ ਕਰਵਾਓ। ਤਸੱਲੀ ਬਖਸ਼ ਕੰਮ ਕਰਦੇ ਆ, ਕੋਈ ਐ ਮਾੜਾ ਕੰਮ ਨਹੀਂ ਕਰਦੇ, ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਸਾਰਾ ਦੇਖ ਲਓ ਬਾਈ, ਸਾਰੀ ਵੀਡੀਓ ਮਾਰ ਕੇ ਦਿਖਾ ਦੇ ਬਾਈ।
ਹਲੇ ਇੱਥੇ ਨਵਾਂ ਕੰਮ ਕੀਤਾ ਨਾ ਆਪਾਂ, ਥੋੜਾ ਸਟਾਰਟ, ਥੋੜੀ ਦਿੱਕਤ ਆ ਰਹੀ ਆ ਪੁਰਾਣੀ ਜਗ੍ਹਾ 'ਚ।
ਅੱਛਾ, ਅੱਛਾ, ਇੱਥੇ ਨਵਾਂ ਨਵਾਂ ਕਰਿਆ ਬਾਈ।
ਹਾਂਜੀ।
ਬਾਈਆਂ ਨੇ ਇੱਥੇ ਨਵਾਂ ਨਵਾਂ ਕੰਮ ਕੀਤਾ, ਬਦਲਿਆ ਜੀ, ਪਹਿਲਾਂ ਕਿਤੇ ਹੋਰ ਤਾਂ ਕਰਕੇ ਜੋ ਵੀ ਬਾਈ ਕੋਈ ਲੰਘਦਾ ਟੱਪਦਾ ਬਾਈ ਨੇ ਦੇਖ ਦੇਖ ਕੇ ਜਾਣਾ ਹੋਵੇ, ਜੇ ਸਰਦੂਲਗੜ੍ਹ ਨੂੰ ਜਾਂਦਾ ਜਾਂ ਕੋਈ ਬਾਈ ਇੱਧਰਲੇ ਪਾਸੋਂ ਤਲਵੰਡੀ ਸਾਬੋ ਨੂੰ ਜਾਂਦਾ, ਤਾਂ ਤੁਸੀਂ ਇੱਥੇ ਰੁਕ ਕੇ ਸਰਕਾਰੀ ਸਕੂਲ ਦੇ ਬਿਲਕੁਲ ਨਾਲ ਗੁਰੂ ਘਰ ਦੇ ਸਾਹਮਣੇ ਆ ਕੇ ਤੁਸੀਂ ਇੱਥੇ ਆਪਦੇ ਮਨ ਨਾਲ ਤਸੱਲੀ ਕਰ ਸਕਦੇ ਹੋ।
ਹੋਰ ਜਗ੍ਹਾ ਸੀ। ਹਾਂਜੀ। ਆ ਜਾਓ ਵੀਰ, ਤੁਹਾਨੂੰ ਖੰਭੇ ਵੀ ਚੈੱਕ ਕਰਾ ਦਈਏ। ਆਹ ਆਪਣੇ ਖੰਭੇ ਆ ਜੀ।
ਠੀਕ ਹੈ ਜੀ, 9
ਇਹ ਆਪਣੇ ਤੋਂ, ਹਾਂ, ਕੋਈ ਵੀ ਸਾਈਜ਼ 9 ਫੁੱਟ, 7, ਇਹ 7 ਫੁੱਟੇ ਆ ਜੀ। 9 ਫੁੱਟੇ ਵੀ ਆਪਾਂ ਤਿਆਰ ਕਰਾਂਗੇ, ਹਲੇ ਥੋੜੀ ਚਲੋ ਕੰਮ ਚੱਲੀ ਜਾਂਦਾ।
ਠੀਕ ਆ ਬਾਈ।
ਨਵੀਂ ਜਗ੍ਹਾ ਦਾ ਕਰਕੇ ਥੋੜੀ ਦਿੱਕਤ ਆ। ਇਸ ਤੋਂ ਬਾਅਦ ਇਹਦੇ ਚ ਆਪਾਂ ਵਾਈਬ੍ਰੇਟਰ ਮਾਰ ਕੇ ਤਿਆਰ ਕਰਦੇ ਹਾਂ।
ਓਕੇ।
ਹਾਂਜੀ।
ਪੂਰਾ ਵਧੀਆ ਖੰਭਾ ਤਿਆਰ ਕਰਦੇ ਆ ਬਾਈ ਤੋਰੀਆਂ ਵਾਸਤੇ, ਜਿਹੜੇ ਵੀਰ ਤੋਰੀਆਂ ਦਾ ਕੰਮ ਕਰਦੇ ਆ, 9 ਫੁੱਟੇ ਖੰਭੇ, ਪੂਰਾ ਵਧੀਆ ਖੰਭਾ ਬਾਈ, 5 ਫੁੱਟਾ ਵੀ ਤੇ 9 ਫੁੱਟਾ ਵੀ, ਜਿਹੜਾ ਮਰਜ਼ੀ ਤੁਸੀਂ ਖੰਭਾ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ।
ਫੁੱਟੇ, ਕੋਈ ਵੀ
ਤਸੱਲੀ ਬਖਸ਼ ਕੰਮ ਹੋਊਗਾ ਬਾਈ, ਕੋਈ ਲਾਂਭੇ ਵਾਲੀ ਗੱਲ ਨਹੀਂ ਹੋਊਗੀ ਭੋਰਾ ਵੀ। ਤੇ ਆਓ ਵੀਰਾਂ ਕੋਲੇ ਜਰੂਰ ਤੇ ਬਾਈਆਂ ਦਾ ਕਰੋ ਕੰਮਕਾਰ ਵਧੀਆ ਗਾ। ਤੇ ਨਵਾਂ ਨਵਾਂ ਇੱਥੇ ਕੰਮ ਬਾਈਆਂ ਨੇ ਸਟਾਰਟ ਕਰਿਆ। ਪਹਿਲਾਂ ਕਿੱਥੇ ਸੀਗਾ ਬਾਈ?
ਪਹਿਲਾਂ ਆਪਣਾ ਦਮਦਮਾ ਸਾਹਿਬ ਦੇ ਲਾਗੇ ਜਗਾਰਾਮ ਤੀਰਥ।
ਜਗਾਰਾਮ ਤੀਰਥ ਬਾਈਆਂ ਦਾ ਕੰਮ ਸੀਗਾ ਪਹਿਲਾਂ ਜੀ, ਜਗਾਰਾਮ ਤੀਰਥ। ਤੇ ਹੁਣ ਬਾਈ ਲਿਆਏ ਆ ਇੱਥੇ ਰੋੜੀ ਪਿੰਡ। ਤੇ ਜਰੂਰ ਵੀਰਾਂ ਦਾ ਆਇਓ ਇੱਥੇ, ਇਹਨਾਂ ਦੀ ਦੁਕਾਨ ਤੇ ਆ ਕੇ ਸਾਰਾ ਸਮਾਨ ਦੇਖੋ ਤੇ ਜਿਹਨੇ ਖਰੀਦਣਾ ਉਹ ਖਰੀਦੋ।